ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਚੋਣਾਂ ਦੇ ਮੌਸਮ ਨੇ ਸਮੁੱਚੇ ਪੰਜਾਬ ਨੂੰ ਆਪਣੇ ਰੰਗ ਵਿੱਚ ਰੰਗ ਲਿਆ। ਪੰਜਾਬ ਦੀਆਂ ਤੇਰ੍ਹਾਂ ਹਜ਼ਾਰ ਤੋਂ ਵੱਧ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਹੈ। ਪੰਚਾਇਤ ਚੋਣਾਂ ਲਈ ਜਿਸ ਤਰ੍ਹਾਂ ਦਾ ਘੜਮੱਸ ਸਮੁੱਚੇ ਪੰਜਾਬ ਵਿੱਚ ਇਸ ਤਰ੍ਹਾਂ ਹੋ ਪਿਆ ਹੋਇਆ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਸਾਰੇ ਪੰਜਾਬ ਵਿੱਚ ਡੈਮੋਕ੍ਰੇਸੀ ਦੇ ਇਸ ਮੁੱਢਲੇ ਥੰਮ੍ਹ ਨੂੰ, ਮੁੱਢਲੇ ਕੇਂਦਰ ਨੂੰ ਇੱਕ ਤਰ੍ਹਾਂ ਨਾਲ ਸਮੁੱਚੇ ਅਵਾਮ ਨੇ ਪੂਰੇ ਉਤਸ਼ਾਹ ਨਾਲ ਆਪਣੀ ਘੁੱਟ ਕੇ ਬੁੱਕਲ ਪਾ ਲਈ ਹੈ, ਗਲਵੱਕੜੀ ਪਾ ਲਈ ਹੈ। ਉਂਝ ਚੋਣ ਕਮਿਸ਼ਨ ਸਾਹਿਬ ਜਿਸ ਦਿਨ ਪੰਜਾਬ ਦੀਆਂ ਚੋਣਾਂ ਨੂੰ ਅਨਾਉਂਸ ਕਰ ਰਹੇ ਸਨ, ਤੇਰ੍ਹਾਂ ਹਜ਼ਾਰ ਦੋ ਸੌ ਚੁਹੱਤਰ ਦੇ ਲਗਭਗ ਪੰਚਾਇਤਾਂ ਦੀ ਗੱਲ ਕਰ ਰਹੇ ਸਨ ਕਿ ਪੰਚਾਇਤ ਚੋਣਾਂ ਹੋ ਰਹੀਆਂ ਨੇ, ਉਸ ਦੇ ਵਿੱਚ ਵਿਚਾਲੇ ਇੱਕ ਅਫਸਰ ਵੱਲੋਂ ਸ਼ਾਇਦ ਕੁਝ ਕਿਹਾ ਗਿਆ ਸੀ, ਇਹਦੇ ਵਿੱਚ ਦੋ ਤਿੰਨ ਪਿੰਡਾਂ ਦਾ ਫਰਕ ਹੋ ਸਕਦਾ, ਤੇਰ੍ਹਾਂ ਹਜ਼ਾਰ ਦੋ ਸੌ ਤੀਹ, ਤੇਰ੍ਹਾਂ ਹਜ਼ਾਰ ਦੋ ਸੌ ਚਾਲੀ ਦੇ ਲਗਭਗ ਪੰਚਾਇਤ ਚੋਣਾਂ ਨੇ ਜਿਹੜੀ ਪਿੰਡ ਨੇ ਉਹ ਹੋ ਸਕਦੇ ਨੇ। ਕਈ ਵਾਰ ਅੰਕੜਾ ਇੱਦਾਂ ਹੋ ਜਾਂਦਾ। ਉਸ ਵੇਲੇ ਪੰਜਾਬ ਦੇ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਵੋਟਰ ਸਨ ਅਤੇ ਵੋਟਾਂ ਇਸ ਵੇਲੇ ਵੀ ਬਣ ਰਹੀਆਂ ਨੇ। ਅਨੁਪੂਰਕ ਸੂਚੀ ਹੈ ਜਿਹੜੀ, ਉਹ ਚੋਣਾਂ ਤੋਂ ਕਰੀਬ ਦੋ ਤਿੰਨ ਦਿਨ ਪਹਿਲਾਂ ਹੈ, ਉਹ ਅਨੁਪੂਰਕ ਸੂਚੀ ਚੋਣ ਅਮਲੇ ਦੇ ਕੋਲ ਜਿਹੜੇ ਲੋਕਲ ਆਪਣੇ ਬੂਥ ਅਫਸਰ ਨੇ, ਜਿਹੜੇ ਬਲਾਕ ਲੈਵਲ 'ਤੇ ਪੰਜਾਬ ਸਰਕਾਰ ਚੋਣ ਕਮਿਸ਼ਨ ਵੱਲੋਂ ਨਿਯੁਕਤ ਕੀਤੇ ਨੇ, ਉਹਨਾਂ ਕੋਲ ਆ ਜਾਂਦੀ ਹੈ, ਉਹਨਾਂ ਦੀਆਂ ਵੋਟਾਂ ਦਾ ਭੁਗਤਾਨ ਵੀ ਹੋ ਜਾਂਦਾ। ਇਸ ਵੇਰਾਂ ਪੰਚਾਇਤ ਚੋਣਾਂ ਲਈ ਜਿਸ ਤਰ੍ਹਾਂ ਦਾ ਵੱਖਰਾ, ਜਿਸ ਤਰ੍ਹਾਂ ਦਾ ਔਖਾ ਪ੍ਰੋਸੈਸ ਐਨ ਓ ਸੀ ਲੈਣ ਦਾ, ਭਾਵੇਂ ਪੰਜਾਬ ਸਰਕਾਰ ਨੇ ਇਹ ਹਦਾਇਤ ਕੀਤੀ ਸੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇਸ ਨੂੰ ਸਰਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰੰਤੂ ਜਿਸ ਤਰ੍ਹਾਂ ਦਾ ਘੜਮੱਸ ਇਸ ਵੇਲੇ ਪੰਜਾਬ ਦੇ ਬੀ ਡੀ ਪੀ ਓ ਦਫ਼ਤਰਾਂ ਵਿੱਚ ਐਨ ਓ ਸੀ ਲੈਣ ਨੂੰ ਪੈ ਕੇ ਵੇਖਣ ਨੂੰ ਮਿਲ ਰਿਹਾ, ਉਹ ਆਪਣੇ ਆਪ ਵਿੱਚ ਬਹੁਤ ਸਾਰੇ ਸਵਾਲ ਖੜ੍ਹੇ ਕਰਦਾ ਹੈ। ਪੰਜਾਬ ਦੀਆਂ ਚੋਣਾਂ ਲੜਨ ਦੀਆਂ ਚਾਹਵਾਨ ਸਾਡੀਆਂ ਮਹਿਲਾਵਾਂ, ਬੀਬੀਆਂ, ਭੈਣਾਂ, ਬਜ਼ੁਰਗ ਔਰਤਾਂ ਲਾਈਨਾਂ ਵਿੱਚ ਲੱਗ ਕੇ ਐਨ ਓ ਸੀ ਲਈ ਪਹਿਲਾਂ ਫਾਈਲ ਤਿਆਰ ਕਰਦੀਆਂ ਨੇ, ਫਿਰ ਉਹਦੇ ਲਈ ਡਾਕੂਮੈਂਟ ਪੂਰੇ ਕਰਦੀਆਂ ਨੇ। ਕਈ ਵਾਰਾਂ ਕੋਈ ਫੋਰਮੈਲਿਟੀ ਰਹਿ ਜਾਂਦੀ ਆ, ਬਹੁਤ ਸਾਰੀਆਂ ਫੋਰਮੈਲਿਟੀਜ਼ ਨੇ, ਅਤੇ ਫਿਰ ਉਹਨਾਂ ਦੇ ਉੱਤੇ ਰਿਪੋਰਟ ਬਲਾਕ ਸੈਕਟਰੀ ਦੀ, ਉਹਦੇ ਉੱਤੇ ਪੀ ਓ ਦੀ, ਪੰਚਾਇਤ ਅਫਸਰ ਦੀ ਰਿਪੋਰਟ, ਜੇ ਈ ਸਾਹਿਬ ਦੀ ਰਿਪੋਰਟ, ਫਿਰ ਬੀ ਡੀ ਪੀ ਓ ਸਾਹਿਬ ਵੱਲੋਂ ਜਾਂ ਸੰਬੰਧਿਤ ਅਥਾਰਟੀ ਵੱਲੋਂ ਐਨ ਓ ਸੀ ਜਾਰੀ ਕੀਤੀ ਜਾਂਦੀ ਹੈ।
ਬਹੁਤ ਲੰਮਾ ਪ੍ਰੋਸੈਸ ਆ ਤੇ ਇਹਦੇ ਲਈ ਲਗਭਗ ਛੇ ਤੋਂ ਸੱਤ ਘੰਟਿਆਂ ਦਾ ਇੰਤਜ਼ਾਰ, ਕਿਉਂਕਿ ਭੀੜ ਜ਼ਿਆਦਾ ਹੈ, ਉਤਸ਼ਾਹ ਜ਼ਿਆਦਾ ਹੈ, ਕਰਨਾ ਪੈ ਰਿਹਾ ਹੈ। ਹੁਣ ਸਵਾਲ ਇਹ ਹੈ ਕਿ ਇੰਨੇ ਔਖੇ ਪ੍ਰੋਸੈਸ ਚੋਂ ਨਿਕਲ ਕੇ ਜਦੋਂ ਕਾਗਜ਼ ਭਰਨ ਲਈ ਦਫ਼ਤਰਾਂ ਤੱਕ ਪਹੁੰਚੇ ਨੇ ਲੋਕ, ਤੇ ਉਦੋਂ ਤੱਕ ਤਿੰਨ ਵੱਜ ਚੁੱਕੇ ਸਨ ਤੇ ਜਿਹੜਾ ਚੋਣ ਕਮਿਸ਼ਨ ਵੱਲੋਂ ਚੋਣ ਕਾਗਜ਼ ਭਰਨ ਦਾ ਸਮਾਂ ਦਿੱਤਾ ਗਿਆ ਸੀ ਉਹ ਨਿਕਲ ਚੁੱਕਾ ਸੀ। ਬਹੁਤ ਸਾਰੇ ਲੋਕ ਖੱਜਲ ਖੁਆਰ ਹੋ ਰਹੇ ਸਨ, ਬਹੁਤ ਸਾਰੇ ਲੋਕ ਕਾਗਜ਼ ਨਹੀਂ ਸਮੇਂ ਸਿਰ ਭਰ ਚੁੱਕੇ, ਭਰ ਭਰੇ ਗਏ ਜਿਨ੍ਹਾਂ ਤੋਂ ਉਹ ਘਰਾਂ ਨੂੰ ਪਰਤ ਆਏ ਤੇ ਉਤਸ਼ਾਹ ਵਾਲੇ ਲੋਕਾਂ ਨੂੰ ਚੋਣਾਂ ਨੇ ਇੱਕ ਤਰ੍ਹਾਂ ਨਾਲ ਨਿਰਾਸ਼ ਕਰ ਦਿੱਤਾ। ਹੁਣ ਇੱਕ ਛੁੱਟੀ ਜਿੱਥੋਂ ਤੱਕ ਇਹਦੇ ਵਿੱਚ ਕਰਵਾ ਚੌਥ ਦੀ ਆਉਂਦੀ ਆ, ਇੱਕ ਛੁੱਟੀ ਗਾਂਧੀ ਜੀ ਦੀ ਆਉਂਦੀ ਆ, ਵਾਲਮੀਕੀ ਜੀ ਦੀ ਆਉਂਦੀ ਆ, ਬਹੁਤ ਸਾਰੀਆਂ ਛੁੱਟੀਆਂ ਨੇ। ਹੁਣ ਜਦੋਂ ਚੋਣਾਂ ਲਈ ਪੇਪਰ ਭਰਨ ਦਾ ਆਖਰੀ ਸਮਾਂ ਚੱਲ ਰਿਹਾ ਹੈ ਤੇ ਦੋ ਦਿਨ ਰਿਟਰਨਿੰਗ ਅਫਸਰ ਸਾਹਿਬ ਨੂੰ ਛੁੱਟੀ ਆ, ਉਹਨਾਂ ਨੇ ਪੇਪਰ ਲੈਣ ਲਈ ਨਹੀਂ ਬੈਠਣਾ। ਹਾਲਾਂਕਿ ਇਸ ਤੋਂ ਪਹਿਲਾਂ ਅਕਸਰ ਜਿਹੜੇ ਰਿਟਰਨਿੰਗ ਅਫਸਰ ਹੁੰਦੇ ਸੀ ਉਹ ਛੁੱਟੀ ਵਾਲੇ ਦਿਨ ਵੀ ਬੈਠਿਆ ਕਰਦੇ ਸਨ। ਅਜਿਹਾ ਕਿਉਂ? ਪੰਜਾਬ ਦੇ ਲੋਕਾਂ ਨੂੰ ਜਿੰਨਾ ਉਤਸ਼ਾਹ ਇਹਨਾਂ ਚੋਣਾਂ ਵਿੱਚ ਭਾਗ ਲੈਣ ਵਾਸਤੇ ਦੇਖਣ ਨੂੰ ਮਿਲ ਰਿਹਾ, ਖਾਸ ਕਰਕੇ ਨੌਜਵਾਨ ਤੇ ਬੀਬੀਆਂ, ਉਹਨਾਂ ਦੇ ਉਤਸ਼ਾਹ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਕਤਲ ਕਿਉਂ ਕੀਤਾ ਜਾ ਰਿਹਾ ਹੈ? ਬਹੁਤ ਸਾਰੇ ਸਵਾਲ ਨੇ ਜਿਹੜੇ ਇਹ ਸ਼ੁਰੂ ਆਰਟੀਕਲ ਤਰਤਾਲੀ ਜਿਹਦੀ ਗੱਲ ਜਦੋਂ ਅਸੀਂ ਕਰਦੇ ਹਾਂ, ਆਰਟੀਕਲ ਤਰਤਾਲੀ ਤਹਿਤ ਸਟੇਟ ਇਲੈਕਸ਼ਨ ਕਮਿਸ਼ਨ ਜਦੋਂ ਚੋਣਾਂ ਅਨਾਉਂਸ ਕਰਦਾ ਤੇ ਚੋਣਾਂ ਅਨਾਉਂਸ ਕਰਨ ਵੇਲੇ ਇਹ ਪਹਿਲੀ ਵਾਰ ਹੋਇਆ ਕਿ ਸਾਡੇ ਸਤਿਕਾਰਤ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਸਾਹਿਬ ਹੋਰਾਂ ਨੇ ਇਹ ਪਹਿਲੀ ਵਾਰ ਹੋਇਆ ਕਿ ਉਹਨਾਂ ਵਿੱਚ ਛੁੱਟੀਆਂ ਅਨਾਉਂਸ ਕੀਤੀਆਂ ਨੇ ਕਿ ਇੰਨੇ ਦਿਨ ਇੰਨੇ ਦਿਨਾਂ ਤੱਕ ਛੁੱਟੀ ਰਹੇਗੀ। ਇਹ ਪਹਿਲੀ ਵਾਰ ਹੋਇਆ। ਹਾਲਾਂਕਿ ਚੋਣ ਕਮਿਸ਼ਨ ਸਾਹਿਬ ਇੱਦਾਂ ਅਨਾਉਂਸ ਕਰਦੇ ਹੁੰਦੇ ਨੇ ਕਿ ਇੰਨੀ ਤੋਂ ਇੰਨੀ ਤੱਕ ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਵੀ ਅਧਿਕਾਰੀ ਬੈਠਣਗੇ, ਕਾਗਜ਼ ਲੈਣਗੇ, ਜਾਂਚ ਕਰਨਗੇ, ਪੜਤਾਲ ਕਰਨਗੇ, ਛੁੱਟੀ ਨਹੀਂ ਹੋਵੇਗੀ। ਐਤਵਾਰ ਵਾਲੇ ਦਿਨ ਵੀ ਅਧਿਕਾਰੀ ਨੇ ਜਿਹੜੇ ਇਸ ਤੋਂ ਪਹਿਲਾਂ ਬੈਠਦੇ ਹੁੰਦੇ ਅਕਸਰ। ਇਹ ਸਾਰਾ ਕੁਝ ਕਿਹੜੀ ਭੇਟਾ ਚੜ੍ਹਿਆ ਸਾਨੂੰ ਸਮਝ ਨਹੀਂ ਲੱਗੀ। ਜਨਰਲ ਚੋਣਾਂ ਪੀ ਸੀ ਐਕਟ ਦੀਆਂ ਇਹ ਇੱਦਾਂ ਹੁੰਦਾ ਨਹੀਂ ਕਦੇ, ਪਰੰਤੂ ਇਸ ਵੇਰਾ ਇਹ ਸਾਰਾ ਕੁਝ ਇੱਕ ਤਰ੍ਹਾਂ ਨਾਲ ਦੁੱਖ ਦੇ ਰਿਹਾ ਲੋਕਾਂ ਨੂੰ। ਜਦੋਂ ਸਵੇਰ ਤੋਂ ਆ ਕੇ ਸ਼ਾਮ ਤੱਕ ਨਿਰਾਸ਼ ਘਰਾਂ ਨੂੰ ਪਰਤਦੇ ਨੇ ਲੋਕ, ਬਹੁਤ ਸਾਰੇ ਸਵਾਲ ਚੋਣ ਕਮਿਸ਼ਨ 'ਤੇ, ਬਹੁਤ ਸਾਰੇ ਸਵਾਲ ਪੰਜਾਬ ਸਰਕਾਰ 'ਤੇ। ਹਾਲਾਂਕਿ ਅਫਸਰਸ਼ਾਹੀ ਬਹੁਤ ਸੰਜੀਦਾ ਹੋ ਕੇ ਲੱਗੀ ਹੋਈ ਹੈ ਤੇ ਅਫਸਰਸ਼ਾਹੀ ਵੱਲੋਂ ਸਮੇਂ ਸਿਰ ਕੋਸ਼ਿਸ਼ ਕੀਤੀ ਜਾ ਰਹੀ ਹੈ ਰਿਪੋਰਟਾਂ ਕਰਨ ਦੀ, ਸਾਰੇ ਅਧਿਕਾਰੀ ਹਾਜ਼ਰ ਨੇ ਦਫ਼ਤਰਾਂ ਦੇ ਵਿੱਚ, ਪਰੰਤੂ ਵਾਰ-ਵਾਰ ਫੋਟੋ ਕਾਪੀ ਕਰਾ ਕੇ ਲਿਆਉਣੀ ਜਾਂ ਆਹ ਡਾਕੂਮੈਂਟ ਨਹੀਂ, ਆਹ ਡਾਕੂਮੈਂਟ ਨਹੀਂ, ਇਸ ਤੋਂ ਪਹਿਲਾਂ ਜਾਗਰੂਕ ਕਰਨ ਦੀ ਜ਼ਰੂਰਤ ਨਹੀਂ ਸਮਝੀ ਗਈ। ਕਿਸੇ ਨੂੰ ਪਤਾ ਹੀ ਨਹੀਂ ਵੀ ਐਨ ਓ ਸੀ ਲੈਣ ਵਾਸਤੇ ਅਲੱਗ ਫਾਈਲ ਬਣਨੀ ਆ, ਫਿਰ ਐਨ ਓ ਸੀ ਮਿਲਣੀ ਆ। ਕਿਸੇ ਨੂੰ ਇਹ ਨਹੀਂ ਪਤਾ ਐਨ ਓ ਸੀ ਦੀ ਜਗ੍ਹਾ ਐਫੀਡੇਵਿਟ ਲੱਗ ਕੇ, ਹਲਫੀਆ ਬਿਆਨ ਲੱਗ ਕੇ ਵੀ ਕੰਮ ਸਾਰਿਆ ਜਾ ਸਕਦਾ। ਪਰੰਤੂ ਇਹ ਸਾਰਾ ਪ੍ਰੋਸੈਸ ਬਹੁਤ ਗੁੰਝਲਦਾਰ ਹੋਇਆ ਪਿਆ। ਇਸ ਮਾਹੌਲ ਦੇ ਵਿੱਚ ਲੋਕਾਂ ਦੇ ਉਤਸ਼ਾਹ ਨੂੰ ਇੱਕ ਤਰ੍ਹਾਂ ਨਾਲ ਉਹਨਾਂ ਦੇ ਚਿਹਰਿਆਂ 'ਤੇ ਨਿਰਾਸ਼ਾ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਚਿਹਰੇ ਉਦਾਸ ਨੇ ਚੋਣ ਲੜਨ ਵਾਲਿਆਂ ਦੇ, ਮਨਾਂ ਦੇ ਵਿੱਚ ਉਤਸ਼ਾਹ ਜ਼ਰੂਰ ਹੈ। ਇਸ ਸਾਰੇ ਅਮਲ ਨੂੰ ਕੁਝ ਨਾ ਕੁਝ ਤਰੀਕੇ ਨਾਲ ਮੇਰੇ ਹਿਸਾਬ ਨਾਲ ਜੋ ਅਸੀਂ ਸੋਚਦੇ ਹਾਂ ਥੋੜ੍ਹਾ ਜਿਹਾ ਸਰਲ ਕਰਨਾ ਚਾਹੀਦਾ। ਸਤਾਈ ਤਰੀਕ ਨੂੰ ਨੋਟੀਫਿਕੇਸ਼ਨ ਇਹਨਾਂ ਚੋਣਾਂ ਦੇ ਸੰਬੰਧ ਵਿੱਚ ਹੋਇਆ ਸੀ। ਤੇ ਹੁਣ ਜਦੋਂ ਪੰਜ ਤਰੀਕ ਨੂੰ ਜਾਂਚ ਆ, ਛੇ ਨੂੰ ਜਾਂਚ ਆ, ਸੱਤ ਨੂੰ ਵਾਪਸੀ ਆ, ਫਿਰ ਚੋਣ ਨਿਸ਼ਾਨ ਅਲਾਟ ਹੋਣੇ ਨੇ। ਹਾਲਾਂਕਿ ਇਹਦੇ ਬਾਵਜੂਦ ਇੱਕ ਕੇਸ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਲੱਗਿਆ। ਉੱਥੇ ਪੰਜਾਬ ਸਰਕਾਰ ਦੇ ਮਾਨਯੋਗ ਐਡੀਸ਼ਨਲ ਐਡਵੋਕੇਟ ਸਾਹਿਬ, ਐਡਵੋਕੇਟ ਜਨਰਲ ਸਾਹਿਬ ਨੇ ਜਵਾਬ ਵੀ ਦਿੱਤਾ ਹੈ ਤੇ ਇਹਦਾ ਫੈਸਲਾ ਵੀ ਦੋ ਦਿਨ ਪੈਂਡਿੰਗ ਹੈ। ਮੇਰਾ ਖਿਆਲ ਆਉਣ ਆਉਣ ਵਾਲੇ ਚਾਰ ਤਰੀਕ ਨੂੰ ਸ਼ਾਇਦ ਇਹਦੇ ਸੰਬੰਧ ਵਿੱਚ ਵੀ ਫੈਸਲਾ ਹੋਣ ਵਾਲਾ ਹੈ। ਤੇ ਕਿਤੇ ਖੁਦਾ ਨਾ ਖਾਸਤਾ ਅਜਿਹਾ ਨਾ ਹੋਵੇ ਕਿ ਚੋਣਾਂ ਕੁਝ ਦਿਨਾਂ ਲਈ ਜਾਂ ਕੁਝ ਇੱਕ ਅੱਧੇ ਮਹੀਨੇ ਲਈ ਲੇਟ ਹੋ ਜਾਣ, ਫਿਰ ਹੋਰ ਵੀ ਤਰ੍ਹਾਂ ਦਾ ਉਲਝਣ ਭਰੀ ਸਥਿਤੀ ਹੈ ਜਿਹੜੀ ਉਹ ਬਣ ਜਾਵੇਗੀ। ਇਹ ਇਹ ਸਾਰਾ ਕੁਝ ਮਾਨਯੋਗ ਹਾਈ ਕੋਰਟ ਨੇ ਜਾਂ ਮਾਨਯੋਗ ਚੋਣ ਕਮਿਸ਼ਨ ਨੇ ਸੋਚਣਾ। ਪਰੰਤੂ ਇਸ ਵੇਲੇ ਸਭ ਤੋਂ ਵੱਧ ਜਿੰਨਾ ਉਤਸ਼ਾਹ ਲੋਕਾਂ ਨੂੰ ਸੀ, ਉਨੇ ਹੀ ਚਿਹਰਿਆਂ ਦੇ ਉੱਤੇ ਨਿਰਾਸ਼ਾ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪ੍ਰੋਸੈਸ ਆ ਜਿਹੜਾ ਉਹ ਉਹਦਾ ਦਿਨ ਥੋੜ੍ਹੇ ਨੇ, ਵਿੱਚ ਛੁੱਟੀਆਂ ਨੇ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ ਸੀ। ਤੇ ਪੰਜਾਬ ਦਾ ਸਮੁੱਚਾ ਆਵਾਮ ਇਸ ਵੇਲੇ ਚੋਣਾਂ ਦੇ ਰੰਗ ਵਿੱਚ ਰੰਗਿਆ, ਹੱਸਦਾ, ਖੇਡਦਾ, ਨਿਰਾਸ਼, ਉਦਾਸ ਨਜ਼ਰ ਆ ਰਿਹਾ ਹੈ। ਦੇਖਦੇ ਹਾਂ ਪਰਸੋਂ ਤਿੰਨ ਤਰੀਕ ਨੂੰ ਜਾਂ ਚਾਰ ਤਰੀਕ ਨੂੰ ਜਿਹੜਾ ਕੋਰਟ ਦਾ ਫੈਸਲਾ ਆਉਣਾ ਹਾਈ ਕੋਰਟ ਦਾ, ਉਹ ਕੀ ਕਹਿੰਦਾ ਤੇ ਚੋਣਾਂ ਦਾ ਅਮਲ ਕਿਸ ਪਾਸੇ ਜਾਂਦਾ, ਕਿਉਂਕਿ ਪਹਿਲਾਂ ਵੀ ਚੋਣਾਂ ਤੀਹ ਦਸੰਬਰ ਤੋਂ ਲਗਭਗ ਤੀਹ ਦਸੰਬਰ ਦੋ ਹਜ਼ਾਰ ਤੇਈ ਤੋਂ ਡਿਊ ਨੇ, ਉਸ ਤੋਂ ਬਾਅਦ ਪੰਚਾਇਤਾਂ ਨੂੰ ਸਮਾਂ ਵੀ ਮਿਲਿਆ ਸੀ, ਪਰੰਤੂ ਬਹੁਤ ਗੁੰਝਲਦਾਰ ਸਥਿਤੀ ਵਿੱਚੋਂ ਨਿਕਲ ਕੇ ਚੋਣ ਅਮਲ ਨੇਪਰੇ ਚੜ੍ਹ ਰਿਹਾ ਸੀ, ਪਰ ਹਾਲ ਦੀ ਘੜੀ ਵੀ ਪ੍ਰਸ਼ਨ ਚਿੰਨ੍ਹ ਜਿਹੜੇ ਉਹ ਲੱਗੇ ਨਜ਼ਰ ਆ ਰਹੇ ਨੇ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।